ਓਨਟਾਰੀਓ ਦੇ ਕਨਵੀਨੀਅੰਸ ਸਟੋਰਾਂ ਦੇ ਵਿੱਚ ਵੀ ਸ਼ਰਾਬ ਦੀ ਵਿਕਰੀ ਸ਼ੁਰੂ ਹੋਈ ਹੈ। ਸਾਰੀ ਰਾਤ ਖੁੱਲ੍ਹਣ ਵਾਲੇ ਸਟੋਰਾਂ ਤੇ ਵੀ ਸਵੇਰੇ 7 ਤੋਂ ਰਾਤੀ 11 ਵਜੇ ਤੱਕ ਹੀ ਇਹ ਮਿਲ ਸਕੇਗੀ ਅਲਕੋਹਲ। ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਪਿਛਲੇ ਦਸੰਬਰ ਦੇ ਵਿੱਚ ਅਲਕੋਹਲ ਮਾਰਕੀਟ ਦਾ ਆਧੁਨਿਕੀਕਰਨ ਕਰਨ ਦੇ ਲਈ ਆਪਣੀ ਰਣਨੀਤੀ ਜਾਰੀ ਕੀਤੀ ਸੀ, ਪਰ ਇਹ 2026 ਤੱਕ ਲਾਗੂ ਨਹੀਂ ਸੀ ਹੋਣੀ। Alcohol and Gaming Commission of Ontario ਦੇ ਅਨੁਸਾਰ 2 ਸਤੰਬਰ ਤੱਕ ਸੂਬੇ ਦੇ ਵਿੱਚ 4180 ਕਨਵੀਨੀਅੰਸ ਸਟੋਰ ਜਿਹੜੇ ਨੇ ਉਹ ਸ਼ਰਾਬ ਵੇਚਣ ਦੇ ਲਈ ਲਾਇਸੈਂਸਸ਼ੁਦਾ ਸਨ ਤੇ ਇਹਨਾਂ ਦੇ ਵਿੱਚੋਂ 307 ਸਟੋਰ ਟੋਰਾਂਟੋ ਦੇ ਵਿੱਚ ਨੇ। ਸ਼ਰਾਬ ਦੇ ਸ਼ੌਕੀਨ ਲੋਕਾਂ ਦੇ ਲਈ ਵੀਰਵਾਰ ਤੋਂ ਓਨਟਾਰੀਓ ਦੇ ਵਿੱਚ ਇੱਕ ਨਵਾਂ ਦੌਰ ਸ਼ੁਰੂ ਹੋ ਗਿਆ ਹੈ। ਵੀਰਵਾਰ ਤੋਂ ਸੂਬੇ ਦੇ ਹਜ਼ਾਰਾਂ ਕਨਵੀਨੀਅੰਸ ਸਟੋਰ ਕਾਰਨਰ ਕੁਝ ਕਿਸਮ ਦੀਆਂ ਸ਼ਰਾਬਾਂ ਵੇਚਣ ਦੇ ਯੋਗ ਹੋ ਗਏ ਨੇ। ਕਾਰਨਰ ਸਟੋਰਾਂ ਤੇ ਬੀਅਰ, ਵਾਈਨ ਤੇ ਰੈਡੀਮੇਡ ਕਾਕਟੇਲਾਂ ਦੀ ਉਪਲਬਧਤਾ ਸ਼ੁਰੂਆਤੀ ਅੰਦਾਜ਼ੇ ਨਾਲੋਂ ਕਾਫੀ ਤੇਜ਼ ਹੋ ਰਹੀ ਹੈ। ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਪਿਛਲੇ ਦਸੰਬਰ ਦੇ ਵਿੱਚ ਅਲਕੋਹਲ ਮਾਰਕੀਟ ਦਾ ਆਧੁਨਿਕੀਕਰਨ ਕਰਨ ਲਈ ਆਪਣੀ ਰਣਨੀਤੀ ਜਾਰੀ ਕੀਤੀ ਸੀ, ਪਰ ਇਹ 2026 ਤੱਕ ਲਾਗੂ ਨਹੀਂ ਸੀ ਹੋਣੀ। ਪਰ ਮਈ ਵਿੱਚ ਇਹ ਸਮਾਂ ਰੇਖਾ ਇੱਕ ਸਾਲ ਛੇਤੀ ਕਰ ਦਿੱਤੀ ਗਈ। ਓਨਟਾਰੀਓ ਕਨਵੀਨੀਅੰਸ ਸਟੋਰ ਐਸੋਸੀਏਸ਼ਨ ਦੇ ਚੇਅਰ ਟੈਰੀ ਯੈਲਡੋ ਨੇ ਸਰਕਾਰ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਕਿਹਾ ਹੈ ਕਿ ਲੋਕ ਬਹੁਤ ਉਤਸ਼ਾਹਿਤ ਨੇ, ਉਹ ਇਸ ਨੂੰ ਉਦਯੋਗ ਦੇ ਵਿੱਚ ਇੱਕ ਨਵੇਂ ਅਧਿਆਇ ਵਜੋਂ ਦੇਖ ਰਹੇ ਨੇ। ਸਮਾਂ ਰੇਖਾ ਵਿੱਚ ਤੇਜ਼ੀ ਦੇ ਹਿੱਸੇ ਵਜੋਂ ਸੂਬੇ ਨੂੰ ਬੀਅਰ ਸਟੋਰ ਤੋਂ $225 ਮਿਲੀਅਨ ਤੱਕ ਦਾ ਭੁਗਤਾਨ ਕਰਨਾ ਪਵੇਗਾ। Alcohol and Gaming Commission of Ontario ਦੇ ਅਨੁਸਾਰ 2 ਸਤੰਬਰ ਤੱਕ ਸੂਬੇ ਦੇ ਵਿੱਚ 4180 ਕਨਵੀਨੀਅੰਸ ਸਟੋਰ ਸ਼ਰਾਬ ਵੇਚਣ ਲਈ ਲਾਇਸੈਂਸਸ਼ੁਦਾ ਸਨ ਤੇ ਇਹਨਾਂ ਦੇ ਵਿੱਚੋਂ 307 ਸਟੋਰ ਟੋਰਾਂਟੋ ਦੇ ਵਿੱਚ ਨੇ। ਬੇਸ਼ੱਕ ਕਨਵੀਨੀਅੰਸ ਸਟੋਰ ਸਾਰੀ ਰਾਤ ਖੁੱਲ੍ਹਾ ਹੋਵੇ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਜਿਹੜੇ ਵੇਲੇ ਮਰਜ਼ੀ ਸ਼ਰਾਬ ਖਰੀਦ ਸਕਦੇ ਹੋ। AGCO ਦਾ ਕਹਿਣਾ ਹੈ ਕਿ ਕਨਵੀਨੀਅੰਸ ਸਟੋਰਾਂ ਤੇ ਸ਼ਰਾਬ ਵਿਕਰੀ ਦਾ ਸਮਾਂ ਸਵੇਰੇ 7 ਵਜੇ ਤੋਂ ਰਾਤੀ 11 ਵਜੇ ਤੱਕ ਹੋਵੇਗਾ। ਉਹ ਇਹ ਸਮਾਂ ਬੀਅਰ ਸਟੋਰ ਜਾਂ LCBO ਨਾਲੋਂ ਵੀ ਵਧੇਰੇ ਹੈ। AGCO ਦਾ ਕਹਿਣਾ ਹੈ ਕਿ ਅਲਕੋਹਲ ਵੇਚਣ ਵਾਲੇ ਸਟਾਫ ਦੀ ਉਮਰ 18 ਸਾਲ ਤੋਂ ਵੱਧ ਹੋਣੀ ਜ਼ਰੂਰੀ ਹੈ ਤੇ ਉਹਨਾਂ ਨੇ ਸਿਖਲਾਈ ਕੋਰਸ ਪੂਰਾ ਕੀਤਾ ਹੋਣਾ ਚਾਹੀਦਾ ਹੈ। ਬੇਸ਼ੱਕ ਸਟੋਰ 19 ਸਾਲ ਤੋਂ ਘੱਟ ਉਮਰ ਦੇ ਲੋਕਾਂ ਨੂੰ ਸ਼ਰਾਬ ਵੇਚਣ ਦੇ ਯੋਗ ਨਹੀਂ ਹੋਣਗੇ ਤੇ ਜੇਕਰ ਕੋਈ ਨਾਬਾਲਿਗ ਦਿਖਾਈ ਦਿੰਦਾ ਹੈ ਤਾਂ ਉਹਨਾਂ ਨੂੰ ਪਛਾਣ ਦੀ ਜਾਂਚ ਕਰਨ ਦੀ ਲੋੜ ਹੋਵੇਗੀ। ਕਾਰਨਰ ਸਟੋਰਾਂ ਨੂੰ ਬਾਕੀ ਸ਼ਰਾਬ ਦੇ ਨਾਲ ਛੋਟੇ ਉਤਪਾਦਕਾਂ ਦੁਆਰਾ ਬਣਾਏ ਗਏ ਸਟਾਕ ਦੀ ਇੱਕ ਨਿਸ਼ਚਿਤ ਪ੍ਰਤੀਸ਼ਤ ਰੱਖਣ ਦੀ ਲੋੜ ਹੋਵੇਗੀ। ਬੀਅਰ, ਸਾਈਡਰ ਅਤੇ ਰੈਡੀਮੇਡ ਕਾਕਟੇਲ ਦੇ ਵਿੱਚ 20% ਛੋਟੇ ਕਾਰੋਬਾਰਾਂ ਤੋਂ ਹੋਣੀਆਂ ਜ਼ਰੂਰੀ ਨੇ, ਜਦਕਿ 10% ਵਾਈਨ ਛੋਟੀਆਂ ਵਾਈਨਰੀਆਂ ਤੋਂ ਹੋਣੀਆਂ ਜ਼ਰੂਰੀ ਨੇ। ਪਰਚੂਨ ਮਾਹਰ ਬਰੂਸ ਵਿੰਡਰ ਨੇ ਕਿਹਾ ਹੈ ਕਿ ਕੁਝ ਹੱਦ ਤੱਕ ਕਨਵੀਨੀਅੰਸ ਸਟੋਰ ਕੋਲ ਬੀਅਰ ਸਟੋਰ ਜਾਂ LCBO ਦੀ ਤੁਲਨਾ ਵਿੱਚ ਸੀਮਿਤ ਉਤਪਾਦ ਹੋਣਗੇ। ਨਾਲ ਹੀ ਉਹਨਾਂ ਕਿਹਾ ਕਿ ਕਨਵੀਨੀਅੰਸ ਸਟੋਰਾਂ ਤੇ ਸ਼ਰਾਬ ਦਾ ਮੁੱਲ ਵੀ ਥੋੜ੍ਹਾ ਵੱਧ ਹੋਵੇਗਾ। ਉਹਨਾਂ ਕਿਹਾ ਕਿ ਕਨਵੀਨੀਅੰਸ ਸਟੋਰ ਦਾ ਮਤਲਬ ਇਹ ਹੈ ਕਿ ਤੁਹਾਡੀ ਸੁਵਿਧਾ ਮੁਤਾਬਕ ਸਮਾਨ ਉਪਲਬਧ ਹੋ ਜਾਂਦਾ ਹੈ। ਜਿਸ ਤਰ੍ਹਾਂ ਦੁੱਧ ਦੀ ਕੇਨੀ ਗਰੋਸਰੀ ਸਟੋਰ ਦੇ ਮੁਕਾਬਲੇ ਕਨਵੀਨੀਅੰਸ ਸਟੋਰ ਦੇ ਵਿੱਚ ਥੋੜ੍ਹੀ ਮਹਿੰਗੀ ਹੁੰਦੀ ਹੈ ਤੇ ਉਸੇ ਤਰ੍ਹਾਂ ਸ਼ਰਾਬ ਵੀ ਸ਼ਰਾਬ ਦੇ ਸਟੋਰਾਂ ਦੇ ਮੁਕਾਬਲੇ ਕੁਝ ਕੁ ਮਹਿੰਗੀ ਹੋਵੇਗੀ। ਕਨਵੀਨੀਐਂਸ ਸਟੋਰਾਂ ਨੂੰ ਖਾਲੀ ਬੋਤਲਾਂ ਸਵੀਕਾਰ ਕਰਨ ਤੇ ਰੀਫੰਡ ਕਰਨ ਦੀ ਲੋੜ ਨਹੀਂ ਹੈ, ਪਰ ਉਹਨਾਂ ਨੂੰ ਇਹ ਲਿਖ ਕੇ ਲਾਉਣਾ ਹੋਵੇਗਾ ਕਿ ਕਿਹੜੀ ਨਜ਼ਦੀਕੀ ਲੋਕੇਸ਼ਨ ਤੇ ਬੋਤਲਾਂ ਨੂੰ ਵਾਪਸ ਕੀਤਾ ਜਾ ਸਕਦਾ ਹੈ। ਰੀਸਾਈਕਲਿੰਗ ਦੇ ਨੁਕਤੇ ਤੋਂ ਕਈ ਵਾਤਾਵਰਣ ਹਿਮਾਇਤੀ ਇਸ ਨਵੇਂ ਫੈਸਲੇ ਨੂੰ ਲੈ ਕੇ ਚਿੰਤਤ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।